ਭਾਰਤੀ ਟੀਮ ਦੇ ਕਪਤਾਨ ਅਤੇ T20 ਵਿਸ਼ਵ ਕੱਪ ਜੇਤੂ ਰੋਹਿਤ ਸ਼ਰਮਾ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਹੈ। 2007 ਤੋਂ 2024 ਤੱਕ ਸਾਰੇ T20 ਵਿਸ਼ਵ ਕੱਪ ਖੇਡਣ ਵਾਲੇ ਹਿਟਮੈਨ ਹੁਣ ਭਾਰਤ ਲਈ T20 ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਇੱਕ ਪਾਸੇ ਪੂਰਾ ਦੇਸ਼ T20 ਵਿਸ਼ਵ ਕੱਪ 2024 ਦੀ ਜਿੱਤ ਦੇ ਨਾਲ ਜਸ਼ਨ ਵਿੱਚ ਡੁੱਬਿਆ ਹੋਇਆ ਹੈ ਤੇ ਭਾਰਤ ਨੇ 11 ਸਾਲ ਬਾਅਦ ਟਰਾਫੀ ਦੇ ਸੋਕੇ ਨੂੰ ਖਤਮ ਕਰਦੇ ਹੋਏ ਰੋਹਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਵਿਸ਼ਵ ਕੱਪ ਜਿੱਤਿਆ ਹੈ, ਤਾਂ ਉੱਥੇ ਹੀ ਇਸ ਜਸ਼ਨ ਨਾਲ ਭਾਰਤੀ ਪ੍ਰਸ਼ੰਸਕਾਂ ਨੂੰ ਇੱਕ ਤੋਂ ਬਾਅਦ ਇੱਕ ਦੋ ਝਟਕੇ ਲੱਗੇ ਨੇ। ਭਾਰਤ ਦੇ ਸਟਾਰ ਕ੍ਰਿਕਟਰ ਵਿਰਾਟ ਕੋਹਲੀ ਦੇ ਨਾਲ ਹੁਣ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੇ ਵੀ T20 format ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਵਿਰਾਟ ਕੋਹਲੀ ਨੇ ਵਿਸ਼ਵ ਕੱਪ ਫਾਈਨਲ ਨੂੰ ਆਪਣੇ T20 career ਦਾ ਆਖਰੀ ਮੈਚ ਦੱਸ ਕੇ ਸੰਨਿਆਸ ਲਿਆ ਸੀ। ICC ਅਤੇ BCCI ਨੇ T20 international ਤੋਂ ਸੰਨਿਆਸ ਲੈਣ ਦੀ ਜਾਣਕਾਰੀ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸਾਂਝੀ ਕੀਤੀ ਹੈ। ਰੋਹਿਤ ਸ਼ਰਮਾ ਨੇ ਮੈਚ ਤੋਂ ਬਾਅਦ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਕਿ ਇਹ ਮੇਰਾ ਆਖਰੀ ਮੈਚ ਸੀ। ਸੰਨਿਆਸ ਲੈਣ ਲਈ ਹੁਣ ਬਹੁਤ ਹੀ ਢੁਕਵਾਂ ਸਮਾਂ ਹੈ। ਮੈਂ ਟਰੋਫੀ ਨੂੰ ਬੁਰੇ ਤਰੀਕੇ ਨਾਲ ਚਾਹੁੰਦਾ ਸੀ। ਇਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬੇਹੱਦ ਔਖਾ ਹੈ। ਇਹੀ ਹੈ ਜੋ ਮੈਂ ਚਾਹੁੰਦਾ ਸੀ ਤੇ ਆਖਿਰ ਅਸੀਂ ਪ੍ਰਾਪਤ ਕਰ ਲਿਆ। ਰੋਹਿਤ ਸ਼ਰਮਾ ਦੇ T20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈਣ ਤੇ ਟੀਮ ਇੰਡੀਆ ਦੇ ਮੁੱਖ ਕੋਚ ਰਾਹੁਲ ਦ੍ਰਾਵਿੜ ਨੇ ਕਿਹਾ ਹੈ ਕਿ ਮੈਂ ਇੱਕ ਵਿਅਕਤੀ ਦੇ ਤੌਰ ਤੇ ਉਹਨਾਂ ਦੀ ਕਮੀ ਮਹਿਸੂਸ ਕਰਾਂਗਾ। ਜੋ ਚੀਜ਼ ਮੈਨੂੰ ਪ੍ਰਭਾਵਿਤ ਕਰਦੀ ਹੈ, ਉਹ ਇਹ ਹੈ ਕਿ ਕਿਸ ਤਰ੍ਹਾਂ ਦੇ ਵਿਅਕਤੀ ਹਨ। ਉਹਨਾਂ ਨੇ ਮੈਨੂੰ ਜੋ ਸਨਮਾਨ ਦਿੱਤਾ, ਟੀਮ ਲਈ ਉਹਨਾਂ ਦੇ ਮਨ ਵਿੱਚ ਚਿੰਤਾ ਅਤੇ ਵਚਨਬੱਧਤਾ ਸੀ। ਜਿਸ ਤਰ੍ਹਾਂ ਦੀ ਊਰਜਾ ਉਹਨਾਂ ਨੇ ਖਰਚ ਕੀਤੀ ਅਤੇ ਕਦੇ ਪਿੱਛੇ ਨਹੀਂ ਹਟੇ। ਮੇਰੇ ਲਈ ਉਹ ਵਿਅਕਤੀ ਹੋਣਗੇ ਜਿਸ ਨੂੰ ਮੈਂ ਸਭ ਤੋਂ ਵੱਧ ਯਾਦ ਕਰਾਂਗਾ। ਦੱਸ ਦਈਏ ਕਿ ਰੋਹਿਤ ਸ਼ਰਮਾ ਨੇ 2007 ਦੇ T20 ਵਿਸ਼ਵ ਕੱਪ ਦੇ ਵਿੱਚ ਆਪਣਾ ਡੈਬਿਊ ਕੀਤਾ ਸੀ। 2024 ਦੇ T20 ਵਿਸ਼ਵ ਕੱਪ ਦੇ ਵਿੱਚ ਹੀ ਆਪਣਾ ਆਖਰੀ ਮੈਚ ਖੇਡਿਆ ਅਤੇ ਟਰੋਫੀ ਦੇ ਨਾਲ ਸਨਮਾਨਜਨਕ ਵਿਦਾਇਗੀ ਕੀਤੀ ਹੈ। ਰੋਹਿਤ ਸ਼ਰਮਾ ਨੇ 2007 ਤੋਂ ਲੈ ਕੇ 2024 ਤੱਕ ਹੋਣ ਵਾਲੇ ਸਾਰੇ T20 ਵਿਸ਼ਵ ਕੱਪਾਂ ਦੇ ਵਿੱਚ ਹਿੱਸਾ ਲਿਆ ਹੈ। ਰੋਹਿਤ ਸ਼ਰਮਾ ਦੇ T20 career ਦੀ ਗੱਲ ਕਰੀਏ ਤਾਂ ਉਹਨੇ 151 T20 match ਖੇਡੇ ਨੇ, ਜਿਸ ਦੇ ਵਿੱਚ ਉਹਨਾਂ ਦੇ 151 ਪਾਰੀਆਂ ਦੇ ਵਿੱਚ 4231 ਦੌੜਾਂ ਨੇ। ਉਹਨਾਂ ਨੇ T20 ਵਿੱਚ 32.05 ਦੀ ਔਸਤ ਅਤੇ 140.89 ਦੇ ਸਟ੍ਰਾਈਕ ਰੇਟ ਨਾਲ 5 ਸੈਂਕੜੇ ਅਤੇ 32 ਅੱਧ ਸੈਂਕੜੇ ਲਗਾਏ ਨੇ। T20 ਅੰਤਰਰਾਸ਼ਟਰੀ ਵਿੱਚ ਰੋਹਿਤ ਦਾ ਸਰਵੋਤਮ ਸਕੋਰ 121 ਨਾਬਾਦ ਹੈ, ਜੋ ਇਸ ਸਾਲ ਜਨਵਰੀ ਵਿੱਚ ਅਫਗਾਨਿਸਤਾਨ ਵਿਰੁੱਧ T20 series ਵਿੱਚ ਆਇਆ ਸੀ। ਭਾਰਤੀ ਟੀਮ ਦੇ ਕਪਤਾਨ ਅਤੇ T20 ਵਿਸ਼ਵ ਕੱਪ ਜੇਤੂ ਰੋਹਿਤ ਸ਼ਰਮਾ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਹੈ। 2007 ਤੋਂ 2024 ਤੱਕ ਸਾਰੇ T20 ਵਿਸ਼ਵ ਕੱਪ ਖੇਡਣ ਵਾਲੇ ਹਿਟਮੈਨ ਹੁਣ ਭਾਰਤ ਲਈ T20 ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਇੱਕ ਪਾਸੇ ਪੂਰਾ ਦੇਸ਼ T20 ਵਿਸ਼ਵ ਕੱਪ 2024 ਦੀ ਜਿੱਤ ਦੇ ਨਾਲ ਜਸ਼ਨ ਵਿੱਚ ਡੁੱਬਿਆ ਹੋਇਆ ਹੈ ਤੇ ਭਾਰਤ ਨੇ 11 ਸਾਲ ਬਾਅਦ ਟਰਾਫੀ ਦੇ ਸੋਕੇ ਨੂੰ ਖਤਮ ਕਰਦੇ ਹੋਏ ਰੋਹਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਵਿਸ਼ਵ ਕੱਪ ਜਿੱਤਿਆ ਹੈ, ਤਾਂ ਉੱਥੇ ਹੀ ਇਸ ਜਸ਼ਨ ਨਾਲ ਭਾਰਤੀ ਪ੍ਰਸ਼ੰਸਕਾਂ ਨੂੰ ਇੱਕ ਤੋਂ ਬਾਅਦ ਇੱਕ ਦੋ ਝਟਕੇ ਲੱਗੇ ਨੇ। ਭਾਰਤ ਦੇ ਸਟਾਰ ਕ੍ਰਿਕਟਰ ਵਿਰਾਟ ਕੋਹਲੀ ਦੇ ਨਾਲ ਹੁਣ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੇ ਵੀ T20 format ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਵਿਰਾਟ ਕੋਹਲੀ ਨੇ ਵਿਸ਼ਵ ਕੱਪ ਫਾਈਨਲ ਨੂੰ ਆਪਣੇ T20 career ਦਾ ਆਖਰੀ ਮੈਚ ਦੱਸ ਕੇ ਸੰਨਿਆਸ ਲਿਆ ਸੀ।
ICC ਅਤੇ BCCI ਨੇ T20 international ਤੋਂ ਸੰਨਿਆਸ ਲੈਣ ਦੀ ਜਾਣਕਾਰੀ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸਾਂਝੀ ਕੀਤੀ ਹੈ। ਰੋਹਿਤ ਸ਼ਰਮਾ ਨੇ ਮੈਚ ਤੋਂ ਬਾਅਦ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਕਿ ਇਹ ਮੇਰਾ ਆਖਰੀ ਮੈਚ ਸੀ। ਸੰਨਿਆਸ ਲੈਣ ਲਈ ਹੁਣ ਬਹੁਤ ਹੀ ਢੁਕਵਾਂ ਸਮਾਂ ਹੈ। ਮੈਂ ਟਰੋਫੀ ਨੂੰ ਬੁਰੇ ਤਰੀਕੇ ਨਾਲ ਚਾਹੁੰਦਾ ਸੀ। ਇਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬੇਹੱਦ ਔਖਾ ਹੈ। ਇਹੀ ਹੈ ਜੋ ਮੈਂ ਚਾਹੁੰਦਾ ਸੀ ਤੇ ਆਖਿਰ ਅਸੀਂ ਪ੍ਰਾਪਤ ਕਰ ਲਿਆ। ਰੋਹਿਤ ਸ਼ਰਮਾ ਦੇ T20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈਣ ਤੇ ਟੀਮ ਇੰਡੀਆ ਦੇ ਮੁੱਖ ਕੋਚ ਰਾਹੁਲ ਦ੍ਰਾਵਿੜ ਨੇ ਕਿਹਾ ਹੈ ਕਿ ਮੈਂ ਇੱਕ ਵਿਅਕਤੀ ਦੇ ਤੌਰ ਤੇ ਉਹਨਾਂ ਦੀ ਕਮੀ ਮਹਿਸੂਸ ਕਰਾਂਗਾ। ਜੋ ਚੀਜ਼ ਮੈਨੂੰ ਪ੍ਰਭਾਵਿਤ ਕਰਦੀ ਹੈ, ਉਹ ਇਹ ਹੈ ਕਿ ਕਿਸ ਤਰ੍ਹਾਂ ਦੇ ਵਿਅਕਤੀ ਹਨ। ਉਹਨਾਂ ਨੇ ਮੈਨੂੰ ਜੋ ਸਨਮਾਨ ਦਿੱਤਾ, ਟੀਮ ਲਈ ਉਹਨਾਂ ਦੇ ਮਨ ਵਿੱਚ ਚਿੰਤਾ ਅਤੇ ਵਚਨਬੱਧਤਾ ਸੀ। ਜਿਸ ਤਰ੍ਹਾਂ ਦੀ ਊਰਜਾ ਉਹਨਾਂ ਨੇ ਖਰਚ ਕੀਤੀ ਅਤੇ ਕਦੇ ਪਿੱਛੇ ਨਹੀਂ ਹਟੇ। ਮੇਰੇ ਲਈ ਉਹ ਵਿਅਕਤੀ ਹੋਣਗੇ ਜਿਸ ਨੂੰ ਮੈਂ ਸਭ ਤੋਂ ਵੱਧ ਯਾਦ ਕਰਾਂਗਾ। ਦੱਸ ਦਈਏ ਕਿ ਰੋਹਿਤ ਸ਼ਰਮਾ ਨੇ 2007 ਦੇ T20 ਵਿਸ਼ਵ ਕੱਪ ਦੇ ਵਿੱਚ ਆਪਣਾ ਡੈਬਿਊ ਕੀਤਾ ਸੀ। 2024 ਦੇ T20 ਵਿਸ਼ਵ ਕੱਪ ਦੇ ਵਿੱਚ ਹੀ ਆਪਣਾ ਆਖਰੀ ਮੈਚ ਖੇਡਿਆ ਅਤੇ ਟਰੋਫੀ ਦੇ ਨਾਲ ਸਨਮਾਨਜਨਕ ਵਿਦਾਇਗੀ ਕੀਤੀ ਹੈ। ਰੋਹਿਤ ਸ਼ਰਮਾ ਨੇ 2007 ਤੋਂ ਲੈ ਕੇ 2024 ਤੱਕ ਹੋਣ ਵਾਲੇ ਸਾਰੇ T20 ਵਿਸ਼ਵ ਕੱਪਾਂ ਦੇ ਵਿੱਚ ਹਿੱਸਾ ਲਿਆ ਹੈ। ਰੋਹਿਤ ਸ਼ਰਮਾ ਦੇ T20 career ਦੀ ਗੱਲ ਕਰੀਏ ਤਾਂ ਉਹਨੇ 151 T20 match ਖੇਡੇ ਨੇ, ਜਿਸ ਦੇ ਵਿੱਚ ਉਹਨਾਂ ਦੇ 151 ਪਾਰੀਆਂ ਦੇ ਵਿੱਚ 4231 ਦੌੜਾਂ ਨੇ। ਉਹਨਾਂ ਨੇ T20 ਵਿੱਚ 32.05 ਦੀ ਔਸਤ ਅਤੇ 140.89 ਦੇ ਸਟ੍ਰਾਈਕ ਰੇਟ ਨਾਲ 5 ਸੈਂਕੜੇ ਅਤੇ 32 ਅੱਧ ਸੈਂਕੜੇ ਲਗਾਏ ਨੇ। T20 ਅੰਤਰਰਾਸ਼ਟਰੀ ਵਿੱਚ ਰੋਹਿਤ ਦਾ ਸਰਵੋਤਮ ਸਕੋਰ 121 ਨਾਬਾਦ ਹੈ, ਜੋ ਇਸ ਸਾਲ ਜਨਵਰੀ ਵਿੱਚ ਅਫਗਾਨਿਸਤਾਨ ਵਿਰੁੱਧ T20 series ਵਿੱਚ ਆਇਆ ਸੀ। ਭਾਰਤੀ ਟੀਮ ਦੇ ਕਪਤਾਨ ਅਤੇ T20 ਵਿਸ਼ਵ ਕੱਪ ਜੇਤੂ ਰੋਹਿਤ ਸ਼ਰਮਾ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਹੈ। 2007 ਤੋਂ 2024 ਤੱਕ ਸਾਰੇ T20 ਵਿਸ਼ਵ ਕੱਪ ਖੇਡਣ ਵਾਲੇ ਹਿਟਮੈਨ ਹੁਣ ਭਾਰਤ ਲਈ T20 ਖੇਡਦੇ ਹੋਏ ਨਜ਼ਰ ਨਹੀਂ ਆਉਣਗੇ। ਇੱਕ ਪਾਸੇ ਪੂਰਾ ਦੇਸ਼ T20 ਵਿਸ਼ਵ ਕੱਪ 2024 ਦੀ ਜਿੱਤ ਦੇ ਨਾਲ ਜਸ਼ਨ ਵਿੱਚ ਡੁੱਬਿਆ ਹੋਇਆ ਹੈ ਤੇ ਭਾਰਤ ਨੇ 11 ਸਾਲ ਬਾਅਦ ਟਰਾਫੀ ਦੇ ਸੋਕੇ ਨੂੰ ਖਤਮ ਕਰਦੇ ਹੋਏ ਰੋਹਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਵਿਸ਼ਵ ਕੱਪ ਜਿੱਤਿਆ ਹੈ, ਤਾਂ ਉੱਥੇ ਹੀ ਇਸ ਜਸ਼ਨ ਨਾਲ ਭਾਰਤੀ ਪ੍ਰਸ਼ੰਸਕਾਂ ਨੂੰ ਇੱਕ ਤੋਂ ਬਾਅਦ ਇੱਕ ਦੋ ਝਟਕੇ ਲੱਗੇ ਨੇ। ਭਾਰਤ ਦੇ ਸਟਾਰ ਕ੍ਰਿਕਟਰ ਵਿਰਾਟ ਕੋਹਲੀ ਦੇ ਨਾਲ ਹੁਣ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੇ ਵੀ T20 format ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਵਿਰਾਟ ਕੋਹਲੀ ਨੇ ਵਿਸ਼ਵ ਕੱਪ ਫਾਈਨਲ ਨੂੰ ਆਪਣੇ T20 career ਦਾ ਆਖਰੀ ਮੈਚ ਦੱਸ ਕੇ ਸੰਨਿਆਸ ਲਿਆ ਸੀ। ICC ਅਤੇ BCCI ਨੇ T20 international ਤੋਂ ਸੰਨਿਆਸ ਲੈਣ ਦੀ ਜਾਣਕਾਰੀ ਆਪਣੇ ਅਧਿਕਾਰਤ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸਾਂਝੀ ਕੀਤੀ ਹੈ। ਰੋਹਿਤ ਸ਼ਰਮਾ ਨੇ ਮੈਚ ਤੋਂ ਬਾਅਦ ਪ੍ਰੈਸ ਵਾਰਤਾ ਦੇ ਵਿੱਚ ਕਿਹਾ ਕਿ ਇਹ ਮੇਰਾ ਆਖਰੀ ਮੈਚ ਸੀ। ਸੰਨਿਆਸ ਲੈਣ ਲਈ ਹੁਣ ਬਹੁਤ ਹੀ ਢੁਕਵਾਂ ਸਮਾਂ ਹੈ। ਮੈਂ ਟਰੋਫੀ ਨੂੰ ਬੁਰੇ ਤਰੀਕੇ ਨਾਲ ਚਾਹੁੰਦਾ ਸੀ। ਇਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬੇਹੱਦ ਔਖਾ ਹੈ। ਇਹੀ ਹੈ ਜੋ ਮੈਂ ਚਾਹੁੰਦਾ ਸੀ ਤੇ ਆਖਿਰ ਅਸੀਂ ਪ੍ਰਾਪਤ ਕਰ ਲਿਆ। ਰੋਹਿਤ ਸ਼ਰਮਾ ਦੇ T20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈਣ ਤੇ ਟੀਮ ਇੰਡੀਆ ਦੇ ਮੁੱਖ ਕੋਚ ਰਾਹੁਲ ਦ੍ਰਾਵਿੜ ਨੇ ਕਿਹਾ ਹੈ ਕਿ ਮੈਂ ਇੱਕ ਵਿਅਕਤੀ ਦੇ ਤੌਰ ਤੇ ਉਹਨਾਂ ਦੀ ਕਮੀ ਮਹਿਸੂਸ ਕਰਾਂਗਾ। ਜੋ ਚੀਜ਼ ਮੈਨੂੰ ਪ੍ਰਭਾਵਿਤ ਕਰਦੀ ਹੈ, ਉਹ ਇਹ ਹੈ ਕਿ ਕਿਸ ਤਰ੍ਹਾਂ ਦੇ ਵਿਅਕਤੀ ਹਨ। ਉਹਨਾਂ ਨੇ ਮੈਨੂੰ ਜੋ ਸਨਮਾਨ ਦਿੱਤਾ, ਟੀਮ ਲਈ ਉਹਨਾਂ ਦੇ ਮਨ ਵਿੱਚ ਚਿੰਤਾ ਅਤੇ ਵਚਨਬੱਧਤਾ ਸੀ। ਜਿਸ ਤਰ੍ਹਾਂ ਦੀ ਊਰਜਾ ਉਹਨਾਂ ਨੇ ਖਰਚ ਕੀਤੀ ਅਤੇ ਕਦੇ ਪਿੱਛੇ ਨਹੀਂ ਹਟੇ। ਮੇਰੇ ਲਈ ਉਹ ਵਿਅਕਤੀ ਹੋਣਗੇ ਜਿਸ ਨੂੰ ਮੈਂ ਸਭ ਤੋਂ ਵੱਧ ਯਾਦ ਕਰਾਂਗਾ।
ਦੱਸ ਦਈਏ ਕਿ ਰੋਹਿਤ ਸ਼ਰਮਾ ਨੇ 2007 ਦੇ T20 ਵਿਸ਼ਵ ਕੱਪ ਦੇ ਵਿੱਚ ਆਪਣਾ ਡੈਬਿਊ ਕੀਤਾ ਸੀ। 2024 ਦੇ T20 ਵਿਸ਼ਵ ਕੱਪ ਦੇ ਵਿੱਚ ਹੀ ਆਪਣਾ ਆਖਰੀ ਮੈਚ ਖੇਡਿਆ ਅਤੇ ਟਰੋਫੀ ਦੇ ਨਾਲ ਸਨਮਾਨਜਨਕ ਵਿਦਾਇਗੀ ਕੀਤੀ ਹੈ। ਰੋਹਿਤ ਸ਼ਰਮਾ ਨੇ 2007 ਤੋਂ ਲੈ ਕੇ 2024 ਤੱਕ ਹੋਣ ਵਾਲੇ ਸਾਰੇ T20 ਵਿਸ਼ਵ ਕੱਪਾਂ ਦੇ ਵਿੱਚ ਹਿੱਸਾ ਲਿਆ ਹੈ। ਰੋਹਿਤ ਸ਼ਰਮਾ ਦੇ T20 career ਦੀ ਗੱਲ ਕਰੀਏ ਤਾਂ ਉਹਨੇ 151 T20 match ਖੇਡੇ ਨੇ, ਜਿਸ ਦੇ ਵਿੱਚ ਉਹਨਾਂ ਦੇ 151 ਪਾਰੀਆਂ ਦੇ ਵਿੱਚ 4231 ਦੌੜਾਂ ਨੇ। ਉਹਨਾਂ ਨੇ T20 ਵਿੱਚ 32.05 ਦੀ ਔਸਤ ਅਤੇ 140.89 ਦੇ ਸਟ੍ਰਾਈਕ ਰੇਟ ਨਾਲ 5 ਸੈਂਕੜੇ ਅਤੇ 32 ਅੱਧ ਸੈਂਕੜੇ ਲਗਾਏ ਨੇ। T20 ਅੰਤਰਰਾਸ਼ਟਰੀ ਵਿੱਚ ਰੋਹਿਤ ਦਾ ਸਰਵੋਤਮ ਸਕੋਰ 121 ਨਾਬਾਦ ਹੈ, ਜੋ ਇਸ ਸਾਲ ਜਨਵਰੀ ਵਿੱਚ ਅਫਗਾਨਿਸਤਾਨ ਵਿਰੁੱਧ T20 series ਵਿੱਚ ਆਇਆ ਸੀ।